ਆ ਸੂਟ ਕਿੱਥੋਂ ਲਈ ਆ?
ਵੀਡੀਓ ਲਾਸਟ ਜ਼ਰੂਰ ਦੇਖੋ।
ਬੜਾ ਸੋਹਣਾ।
ਸੋਹਣਾ ਤਾਂ ਲੱਗੂਗਾ ਹੀ, ਜਰਦੋਸੀ ਤੋਂ ਲਿਆ।
ਬੱਚਿਆਂ ਨੇ ਬਹੁਤ ਸੋਹਣੀ ਵੀਡੀਓ ਬਣਾਈ।
ਮੈਂ ਵੀ ਇੱਕ ਸੂਟ ਜਰਦੋਸੀ ਤੋਂ ਹੀ ਲੈਂਦੀ ਆ ਫਿਰ।
ਕੀ ਹੋਇਆ? ਕੀ ਦੇਖ ਰਹੇ ਹੋ?
ਸੂਟ ਦੇਖ ਰਹੀ ਆ, ਵਧੀਆ ਲੱਗਿਆ। ਕਿੰਨੇ ਦਾ ਲਿਆ?
ਪੰਦਰਾਂ ਸੌ ਦਾ।
ਪੰਦਰਾਂ ਸੌ ਦਾ? ਜ਼ਿਆਦਾ ਮਹਿੰਗਾ ਨਹੀਂ ਹੈਗਾ, ਮੈਂ ਵੀ ਲਵਾਂਗੀ ਇੱਕ।
ਬੀਬੀਆਂ ਜਦੋਂ ਵੀ ਮਿਲਦੀਆਂ ਨੇ, ਸੂਟਾਂ ਦੀ ਗੱਲ ਕਰਦੇ ਨੇ।
ਅੱਛਾ।
ਹਾਏ ਵੇ, ਕਿੱਥੇ ਵਗ ਗਿਆ ਮੈਨੂੰ ਕੱਲੀ ਨੂੰ ਛੱਡ ਕੇ?
ਕੋਈ ਨਹੀਂ, ਕੋਈ ਨਹੀਂ ਭੈਣੇ, ਕੋਈ ਨਹੀਂ।
ਮਰਗ ਤੇ ਵੀ ਤੇ ਬੀਬੀਆਂ, ਉੱਥੇ ਵੀ ਸੂਟਾਂ ਦੀ ਗੱਲ।
ਸੂਟ ਤਾਂ ਵਧੀਆ ਲੱਗ ਰਿਹਾ, ਕਿੰਨੇ ਦਾ ਲਿਆ?
ਪੰਦਰਾਂ ਸੌ ਦਾ ਕਹਿੰਦਾ ਸੀਗਾ, ਤੇਰਾਂ ਸੌ ਦਾ ਲਿਆ।
ਵਧੀਆ ਭੈਣੇ, ਮੈਂ ਵੀ ਲਵਾਂਗੀ ਇੱਕ।
ਜਦ ਲੈਣਾ ਹੋਇਆ ਮੈਨੂੰ ਦੱਸ ਦਿਓ, ਮੈਂ ਦਵਾ ਲਿਆਉਂਗੀ।
ਰੰਗ ਤਾਂ ਨੀ ਨਿਕਲਦਾ ਇਹਦਾ?
ਇਹ ਨਹੀਂ ਭੈਣੇ, ਚਿੱਟਾ ਦਾ ਸੂਟ ਆ, ਇਹਦਾ ਕੀ ਰੰਗ ਨਿਕਲੂਗਾ?
ਕਈ ਵਾਰ ਨਿਕਲ ਜਾਂਦਾ।
ਨਹੀਂ ਨਿਕਲਦਾ।
ਪਰ ਕੱਪੜਾ ਵੀ ਵਧੀਆ।
ਲਿਆਉਣਾ ਪਊ ਸੂਟ। ਵੀਡੀਓ ਲਾਸਟ ਜ਼ਰੂਰ ਦੇਖੂਗਾ ਬਾਈ।
ਹਾਂ, ਤੂੰ ਪੈ ਜਾਵੇ।
ਇਹਦੀ ਗੱਲ ਰੋ ਕੇ ਵੀ ਜਿਉਂਦਾ ਹੋ ਗਿਆ ਬਾਈ ਜੀ।
ਚਲੋ ਭੈਣ, ਥੋੜਾ ਚਿਰ ਰੋ ਲੈਨੇ ਆ।